ਪ੍ਰਦਰਸ਼ਨਕਾਰੀ ਕਿਸਾਨਾਂ ਦੀ, ਕਹਿ ਲਈਏ ਕਿ ਸ਼ੰਭੂ ਤੇ ਖਨੌਰੀ ਬਾਰਡਰ ਉੱਤੇ ਪਿਛਲੇ ਕਈ ਮਹੀਨਿਆਂ ਤੋਂ ਦਿੱਲੀ ਜਾਣ ਲਈ ਡਟੇ ਪਏ ਕਿਸਾਨ ਧਿਰਾਂ ਦੀ ਅੱਜ ਬੈਠਕ ਮਾਨਯੋਗ ਸੁਪਰੀਮ ਕੋਰਟ ਦੇ ਨਿਰਦੇਸ਼ਨਾਂ ਉੱਤੇ ਪੰਜਾਬ ਤੇ ਹਰਿਆਣਾ ਨਾਲ ਹੁੰਦੀ ਹੈ। ਉਸ ਦੇ ਬੈਠਕ ਦੇ ਵਿੱਚ ਕੀ ਨਿਬੜਿਆ, ਕੀ ਨਹੀਂ ਨਿਬੜਿਆ, ਜਿੱਥੇ ਇਸ ਗੱਲ ਉੱਤੇ ਚਰਚਾ ਕਰਾਂਗੇ। ਪਰ ਜਿਹੜੀ ਵੱਡੀ ਗੱਲ ਸਾਹਮਣੇ ਆਈ ਹੈ ਕਿ ਟਰੈਕਟਰ ਦੇ ਮਾਮਲੇ ਉੱਤੇ ਜ਼ਰੂਰ ਇੱਕ ਪੇਚ ਫਸਿਆ, ਉਹ ਪੇਚ ਕੀ ਹੈ ਤੇ ਨਾਲ ਰਵਨੀਤ ਸਿੰਘ ਬਿੱਟੂ ਦੀ ਵੱਡੀ ਸੰਭਾਵਨਾ ਹੈ ਕਿ ਉਹ Rajasthan ਤੋਂ ਹੁਣ ਰਾਜ ਸਭਾ ਦੇ ਮੈਂਬਰ ਹੋਣਗੇ। ਇਸ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਤੁਹਾਡਾ ਸਵਾਗਤ ਕਰਦਾ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਆਪਾਂ ਕਿਵੇਂ ਦੇਖਦੇ ਹਾਂ ਕਿ ਕੀ ਜਿਹੜੇ ਪ੍ਰਦਰਸ਼ਨਕਾਰੀ ਕਿਸਾਨ ਨੇ, ਕਹਿ ਲਈਏ ਕਿ ਐਸਕੇਐਮ ਜਿਹੜਾ ਗੈਰ ਸਿਆਸੀ ਹੈ ਤੇ ਨਾਲ ਕੇਐਮਐਮ, ਡੱਲੇਵਾਲ ਤੇ ਪੰਧੇਰ ਦੀ ਅਗਵਾਈ ਹੇਠ ਜਿਹੜੇ ਕਿਸਾਨ ਧਿਰਾਂ ਨੇ ਵੱਡੀ ਗਿਣਤੀ ਦੇ ਵਿੱਚ ਉਹ ਸ਼ੰਭੂ ਬਾਰਡਰ ਉੱਤੇ ਦਿੱਲੀ ਜਾਣ ਲਈ ਉਹਨਾਂ ਨੂੰ ਹਰਿਆਣਾ ਸਰਕਾਰ ਵੱਲੋਂ ਰੋਕ ਦਿੱਤਾ ਜਾਂਦਾ ਹੈ, ਪਰੰਤੂ ਧਰਨੇ ਉੱਤੇ ਬੈਠੇ ਨੇ। ਮਾਮਲਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਾਂਦਾ ਹੈ ਹਰਿਆਣਾ ਸਰਕਾਰ ਵੱਲੋਂ ਤੇ ਅਜਿਹੇ ਮਗਰੋਂ ਇੱਕ ਨਿਰਦੇਸ਼ ਆਉਂਦਾ ਹੈ ਅਦਾਲਤ ਵੱਲੋਂ ਇੱਕ ਦੋਨਾਂ ਧਿਰਾਂ ਦੇ ਵਿੱਚ ਬੈਠਕ ਕੀਤੇ ਜਾਣ ਦਾ। ਖੈਰ, ਅੱਜ ਇਹ ਬੈਠਕ ਪਟਿਆਲਾ ਦੇ ਵਿੱਚ ਹੁੰਦੀ ਹੈ। ਕੀ ਕੁਝ ਹੁੰਦਾ ਹੈ ਇਸ ਬੈਠਕ ਦੇ ਵਿੱਚ, ਜਿਹਦੇ ਵਿੱਚ ਪੰਜਾਬ ਵੀ ਇੱਕ ਨੁਮਾਇੰਦੇ ਵਜੋਂ ਹੈ, ਹਰਿਆਣਾ ਵੀ ਨੁਮਾਇੰਦੇ ਵਜੋਂ ਹੈ ਤੇ ਨਿਰਦੇਸ਼ਨ ਹੈ ਜਿਹੜੀ ਉਹ ਮਾਨਯੋਗ ਸੁਪਰੀਮ ਕੋਰਟ ਦੀ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਕਿਸਾਨਾਂ ਦੇ ਵੱਲੋਂ ਫਰਵਰੀ 2024 ਤੋਂ ਨਿਰੰਤਰ ਸ਼ੰਭੂ ਬਾਰਡਰ ਦੇ ਉੱਪਰ ਧਰਨਾ ਦਿੱਤਾ ਜਾ ਰਿਹਾ, ਕਿਉਂਕਿ ਉਹਨਾਂ ਨੂੰ ਹਰਿਆਣਾ ਸਰਕਾਰ ਵੱਲੋਂ ਅੱਗੇ ਵਧਣ ਤੋਂ ਰੋਕ ਦਿੱਤਾ ਗਿਆ ਤੇ ਰਸਤਾ ਰੋਕ ਦਿੱਤਾ ਗਿਆ। ਮਾਮਲਾ ਸੁਪਰੀਮ ਕੋਰਟ ਦੇ ਵਿੱਚ ਗਿਆ ਤੇ ਮਾਨਯੋਗ ਸੁਪਰੀਮ ਕੋਰਟ ਨੇ ਇਹ ਆਦੇਸ਼ ਕੀਤਾ ਕਿ ਪੰਜਾਬ ਅਤੇ ਹਰਿਆਣਾ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹ ਕਿਸਾਨਾਂ ਦੇ ਨਾਲ ਮੀਟਿੰਗ ਕਰਕੇ ਇਸ ਰਸਤੇ ਨੂੰ ਖੋਲ੍ਹਣ ਸੰਬੰਧੀ ਗੱਲਬਾਤ ਚਲਾਉਣ। ਇਸ ਦਿਸ਼ਾ ਦੇ ਵਿੱਚ ਪੰਜਾਬ ਤੇ ਹਰਿਆਣਾ ਦੇ ਪ੍ਰਸ਼ਾਸਨਿਕ ਅਧਿਕਾਰੀ, ਜਿਸ ਦੇ ਵਿੱਚ ਅੰਬਾਲਾ ਦੇ ਐਸਐਸਪੀ ਡੀਸੀ ਅਤੇ ਪਟਿਆਲਾ ਦੇ ਐਸਐਸਪੀ ਡੀਸੀ ਤੇ ਸਪੈਸ਼ਲ ਡੀਜੀਪੀ ਤੇ ਡੀਆਈਜੀ ਪਟਿਆਲਾ ਸ਼ਾਮਲ ਹੋਏ ਤੇ ਉਹਨਾਂ ਨੇ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਕੀਤੀ। ਉਹਦੇ ਵਿੱਚ ਮੀਟਿੰਗ ਦੇ ਵਿੱਚ ਤੋਂ ਬਾਅਦ ਕਿਸਾਨ ਆਗੂਆਂ ਨੇ ਜਿਸ ਤਰ੍ਹਾਂ ਦੱਸਿਆ ਕਿ ਸਾਡੇ ਨਾਲ ਇਸ ਸੰਬੰਧ ਦੇ ਵਿੱਚ ਮੀਟਿੰਗ ਕੀਤੀ ਹੈ ਤੇ ਅਸੀਂ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਹਾਂ। ਇਹਦੇ ਉੱਪਰ ਮੁੱਦਿਆਂ ਦੇ ਉੱਪਰ ਗੱਲ ਹੋਈ ਹੈ, ਜਦੋਂ ਕਿ ਅਸੀਂ ਲਗਾਤਾਰ ਉਦੋਂ ਦੇ ਬੈਠੇ, ਸਾਡੇ ਨਾਲ ਕਿਸੇ ਵੀ ਸਰਕਾਰ ਨੇ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੇ ਸਾਡੀਆਂ ਜਿਹੜੀਆਂ ਮੰਗਾਂ ਨੇ, ਸਾਡੇ ਜਿਹੜੇ ਮੁੱਦੇ ਨੇ, ਉਹਨਾਂ ਬਾਰੇ ਜਾਣਨ ਦੀ ਵੀ ਕੋਸ਼ਿਸ਼ ਨਹੀਂ ਕੀਤੀ ਤੇ ਅਸੀਂ ਇਸ ਕਰਕੇ ਮੀਟਿੰਗ ਦੇ ਵਿੱਚ ਪਹੁੰਚੇ ਹਾਂ, ਕਿਉਂਕਿ ਇਹ ਨਾ ਕੱਲ੍ਹ ਨੂੰ ਕੋਈ ਕਹੇ ਵੀ ਅਸੀਂ ਮੀਟਿੰਗਾਂ ਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੁੰਦੇ ਜਾਂ ਸਰਕਾਰ ਦੇ ਨਾਲ ਕੋਈ ਇਸ ਤਰ੍ਹਾਂ ਦਾ ਉਹ ਨਹੀਂ। ਸਾਡੀ ਮੰਗ ਕੇਂਦਰ ਸਰਕਾਰ ਦੇ ਨਾਲ ਹੈ, ਕੇਂਦਰ ਸਰਕਾਰ ਤੋਂ ਅਸੀਂ ਮੰਗਾਂ ਮਨਾਉਣੀਆਂ ਨੇ ਜਿਹੜੀਆਂ ਸਾਡੀਆਂ ਮੰਗਾਂ ਨੇ ਅਸਲ ਦੇ ਵਿੱਚ ਕਿਸਾਨ ਆਗੂਆਂ ਨੇ ਜਿਸ ਤਰ੍ਹਾਂ ਕਿਹਾ। ਉਸ ਸੰਬੰਧ ਦੇ ਵਿੱਚ ਮੀਟਿੰਗ ਹੋਈ ਹੈ ਤੇ ਉਹਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਹਰਿਆਣੇ ਦੇ ਅਧਿਕਾਰੀਆਂ ਵੱਲੋਂ ਇਹ ਕਿਹਾ ਕਿ ਰਸਤਾ ਖੁੱਲ੍ਹ ਜਾਣਾ ਚਾਹੀਦਾ, ਪਰੰਤੂ ਕਿਸਾਨ ਆਪਣੇ ਟਰੈਕਟਰ ਨਾ ਲੈ ਕੇ ਜਾਣ, ਟਰੈਕਟਰ ਟਰਾਲੀਆਂ। ਤੇ ਕਿਸਾਨ ਆਗੂਆਂ ਦਾ ਕਹਿਣਾ ਕਿ ਟਰੈਕਟਰ ਟਰਾਲੀ ਸਾਡੀ ਇੱਕ ਵਾਹਨ ਹੈ ਜਿਹੜਾ ਸਾਡਾ ਹਰੇਕ ਕੰਮ ਦੇ ਲਈ ਹੈ ਤੇ ਅਸੀਂ ਜਦੋਂ ਧਰਨੇ ਉੱਪਰ ਬੈਠਦੇ ਹਾਂ ਤਾਂ ਸਾਡੇ ਲਈ ਇੱਕ ਸ਼ੈਲਟਰ ਵੀ ਦਾ ਕੰਮ ਵੀ ਦਿੰਦੀਆਂ ਨੇ ਟਰਾਲੀਆਂ ਤੇ ਟਰੈਕਟਰ ਸਾਡੇ ਲਈ ਜਾਣ ਦਾ ਸਾਡਾ ਰਸਤੇ ਦੇ ਵਿੱਚ ਇਹ ਕੋਈ ਗਲਤ ਉਹ ਨਹੀਂ ਹੈ, ਗਲਤ ਵਹੀਕਲ ਨਹੀਂ ਹੈ ਨਾ ਵਿਸ਼ਵ ਪੱਧਰ ਦੇ ਉੱਪਰ। ਜੇਕਰ ਕੋਈ ਇਸ ਤਰ੍ਹਾਂ ਦੀ ਹੈ ਬਈ ਇਸ ਵਾਹਨ ਨੂੰ ਸੜਕ ਦੇ ਉੱਪਰ ਨਹੀਂ ਚਲਾਉਣਾ ਤਾਂ ਨਾ ਤਾਂ ਕੌਮੀ ਪੱਧਰ ਤੇ ਨਾ ਕੌਮਾਂਤਰੀ ਪੱਧਰ ਤੇ ਇਸ ਤਰ੍ਹਾਂ ਦੀ ਕੋਈ ਦਿਸ਼ਾ ਨਿਰਦੇਸ਼ ਨਹੀਂ ਹੈ। ਇਹ ਸਾਡਾ ਆਪਣਾ ਹੱਕ ਹੈ, ਅਸੀਂ ਹੱਕਾਂ ਦੇ ਲਈ ਆਪਣਾ ਸੰਘਰਸ਼ ਕਰਦੇ ਹਾਂ ਤੇ ਟਰਾਲੀਆਂ ਦੇ ਵਿੱਚ ਅਸੀਂ ਆਪਣਾ ਰੈਣ ਬਸੇਰਾ ਗਰਮੀ ਸਰਦੀ ਤੋਂ ਮੀਂਹ ਦੇ ਵਿੱਚੋਂ ਬਚਣ ਦੇ ਲਈ ਸਾਡੇ ਲਈ ਇੱਕ ਸ਼ੈਲਟਰ ਦਾ ਕੰਮ ਦਿੰਦੇ ਨੇ, ਇਸ ਕਰਕੇ ਅਸੀਂ ਟਰੈਕਟਰ ਟਰਾਲੀ ਲਿਜਾਣਾ ਚਾਹੁੰਦੇ ਹਾਂ। ਤੇ ਦੂਸਰਾ ਇਹ ਹੋਇਆ ਕਿ ਕਿਉਂਕਿ ਜੇ ਟਰੈਕਟਰ ਟਰਾਲੀਆਂ ਨੂੰ ਸੜਕ ਦੇ ਉੱਪਰ ਚੜ੍ਹਨ ਤੋਂ ਹੀ ਰੋਕਣਾ ਤਾਂ ਇਹ ਇਕੱਲੇ ਖੇਤਾਂ ਦੇ ਵਿੱਚ ਕਿਵੇਂ ਰਹੇਗਾ? ਤੇ ਜਦੋਂ ਅਸੀਂ ਆਪਣੀ ਫਸਲ ਲੈ ਕੇ ਆਉਣੀ ਹੈ, ਜਦੋਂ ਫਸਲ ਪੱਕ ਗਈ ਜਾਂ ਫਸਲ ਨੂੰ ਮੰਡੀ 'ਚ ਲੈ ਕੇ ਜਾਣਾ, 25 ਕਿਲੋਮੀਟਰ, 50 ਕਿਲੋਮੀਟਰ ਜਾਂ 100 ਕਿਲੋਮੀਟਰ ਤੱਕ ਅਸੀਂ ਆਪਣੀ ਫਸਲ ਦੀ ਵੇਚ ਕਰਨੀ ਹੈ ਤੇ ਜਿਹਦੇ ਤੱਕ ਮੰਡੀਆਂ ਜਿਹੜੀਆਂ ਇੰਨੀ ਇੰਨੀ ਦੂਰ ਨੇ, ਉਹਦਾ ਸੜਕ ਦੇ ਉੱਪਰ ਚੜੂਗਾ ਹੀ ਚੜੂਗਾ। ਇਹ ਕੋਈ ਇਸ ਤਰ੍ਹਾਂ ਦਾ ਕੋਈ ਲੌਜਿਕ ਨਹੀਂ। ਇਹਦੇ ਲਈ ਕਿਸਾਨ ਆਗੂਆਂ ਨੇ ਬੜੇ ਤਰਕ ਦੇ ਨਾਲ ਆਪਣੀ ਗੱਲ ਰੱਖੀ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਅੱਜ ਦੀ ਮੀਟਿੰਗ ਇੱਥੇ ਖਤਮ ਹੋ ਗਈ ਹੈ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕਿਹਾ ਕਿ ਅਸੀਂ ਅਗਲੀ ਮੀਟਿੰਗ ਫੇਰ ਕਰਾਂਗੇ। ਅਸੀਂ ਕਿਹਾ, ਕਹਿੰਦੇ ਵੀ ਜਦੋਂ ਵੀ ਹੋਇਆ ਅਸੀਂ ਮੀਟਿੰਗ ਦੇ ਲਈ ਰਾਜ਼ੀ ਹਾਂ ਤੇ ਸਾਡੀਆਂ ਮੰਗਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਅਸੀਂ ਕੇਂਦਰ ਸਰਕਾਰ ਤੋਂ ਮਨਾਉਣਾ ਚਾਹੁੰਦੇ ਹਾਂ। ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਉੱਤੇ ਜਿਹੜਾ ਹੈ ਪੰਜਾਬ ਤੇ ਹਰਿਆਣਾ ਵੱਲੋਂ ਇਨਕਲੂਡ ਜਿਹੜੇ ਧਰਨਾਕਾਰੀ ਕਿਸਾਨ ਨੇ, ਬੈਠਕ ਦਾ ਸਿਲਸਿਲਾ ਸ਼ੁਰੂ ਹੋ ਗਿਆ। ਪਹਿਲੀ ਬੈਠਕ ਹੋਈ ਹੈ, ਭਾਵੇਂ ਹਾਲੇ ਕਿਸੇ ਨਿਰਣੇ ਤੇ ਮਾਮਲਾ ਨਹੀਂ ਪਹੁੰਚਿਆ ਤੇ ਵਿੱਚ ਜਿਹੜੀ ਅੜਚਣ ਆਈ ਹੈ ਕਿ ਟਰੈਕਟਰ ਟਰਾਲੀ ਤੋਂ ਬਿਨਾਂ ਕਿਸਾਨ ਗਾਂਹ Delhi ਨੂੰ ਜਾਣ। ਹਾਲਾਂਕਿ ਇਹ ਪਿਛਲੇ ਲੰਮੇ ਚਿਰ ਤੋਂ, ਕਈ ਹਫ਼ਤਿਆਂ ਤੋਂ ਅਜਿਹੀ ਗੱਲ ਹੀ ਉੱਠ ਕੇ ਆ ਰਹੀ ਹਰਿਆਣੇ ਵੱਲੋਂ ਜਾਂ Delhi ਵੱਲੋਂ ਕਿ ਬਿਨਾਂ ਉਹ ਟਰੈਕਟਰ ਟਰਾਲੀਆਂ ਤੇ ਆਉਣ, ਤੇ ਅਜਿਹੇ ਦੇ ਵਿੱਚ ਕਿਸਾਨਾਂ ਨੇ ਜਿਹੜਾ ਆਪਣਾ ਤਰਕ ਦਿੱਤਾ ਹੈ ਕਿ ਟਰੈਕਟਰ ਤਾਂ ਕਿਸਾਨ ਦਾ ਇੱਕ ਅੱਜ ਦੀ ਤਰੀਕ ਦੇ ਵਿੱਚ ਵੱਡਾ ਅੰਗ ਹੈ ਤੇ ਜਦੋਂ ਅਸੀਂ ਫਸਲ ਦੀ ਢੋ ਢੁਆਈ ਲਈ ਅਸੀਂ ਆਪਣਾ ਸੜਕਾਂ ਤੇ ਟਰੈਕਟਰ ਨੂੰ ਲਿਜਾ ਸਕਦੇ ਹਾਂ, ਫਿਰ ਆਪਣੇ ਜਿਹੜੇ ਆਪਣੇ ਮੰਗਾਂ ਲਈ ਜਾਂ ਧਰਨਿਆਂ ਲਈ ਵੀ ਅਸੀਂ ਟਰੈਕਟਰ ਯੂਜ਼ ਕਰ ਸਕਦੇ ਹਾਂ। ਟਰੈਕਟਰ ਸਾਡੇ ਲਈ ਸਹਾਈ ਸਿੱਧ ਹੁੰਦਾ ਹੈ। ਟਰਾਲੀ ਦੇ ਵਿੱਚ ਖੜੇ ਪਾਣੀ ਦੇ ਉੱਤੇ ਵੀ ਮਤਲਬ ਜਦੋਂ ਟਰਾਲੀ ਖੜਦੀ ਹੈ ਤਾਂ ਉਹਦੇ ਉੱਤੇ ਜਿਹੜੇ ਰਹਿਣ ਵਸੇਬਾ ਬਣ ਸਕਦਾ। ਜਦੋਂ ਆਪਾਂ ਦੇਖਿਆ ਕਿ ਜਦ Delhi ਦੇ ਵਿੱਚ ਕਿਸਾਨ ਪ੍ਰਦਰਸ਼ਨ ਜਾਂ ਕਿਸਾਨ ਅੰਦੋਲਨ ਜਦੋਂ ਇੱਕ ਸਾਲ ਚੱਲਿਆ ਤਾਂ ਕਈ ਜਗ੍ਹਾ ਨੀਵੀਆਂ ਅਜਿਹੀਆਂ ਸੀ ਜਿੱਥੇ ਜਦੋਂ ਬਾਰਿਸ਼ ਪੈਣ ਤੋਂ ਬਾਅਦ ਪਾਣੀ ਕਈ ਕਈ ਦਿਨ ਖੜਿਆ ਰਹਿੰਦਾ ਸੀ, ਪਰੰਤੂ ਉੱਪਰ ਟਰਾਲੀਆਂ ਦੇ ਉੱਤੇ ਕਿਸਾਨਾਂ ਨੇ ਆਪਣਾ ਵਸੇਬਾ ਉਹ ਬਣਾਈ ਰੱਖਦੇ ਸੀ। ਖੈਰ, ਕਿਸਾਨਾਂ ਦੀ ਅੱਜ ਤਰਕ ਜਿਹੜਾ ਹੈ ਸਰਕਾਰ ਨੂੰ ਦਿੱਤਾ ਗਿਆ, ਉਹ ਆਪਣੇ ਆਪ ਦੇ ਵਿੱਚ ਇੱਕ ਵਜ਼ਨ ਰੱਖਦਾ, ਪਰ ਕਾਨੂੰਨੀ ਲਿਹਾਜ਼ ਤੋਂ ਸਰਕਾਰਾਂ ਨੇ ਵੀ ਇਹ ਗੱਲ ਦੇਖਣੀ ਹੈ, ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ ਕਿਸ ਧਿਰ ਵੱਲ ਵੱਡੇ ਪੱਧਰ ਉੱਤੇ ਖੜਦੀ ਹੈ ਅਗਲੇ ਸਮੇਂ ਜਦੋਂ ਬੈਠਕਾਂ ਇਹ ਤੁਰਨਗੀਆਂ। ਤੇ ਨਾਲ ਜਿਹੜੀ ਇੱਕ ਹੋਰ ਗੱਲ ਕਿ ਜਦੋਂ ਕਿਸਾਨ ਦਾ ਜਿਹੜਾ ਟਰੈਕਟਰ ਗੱਡਾ ਹੈ, ਫਿਰ ਜਦੋਂ ਗੱਡੇ ਨੂੰ ਰੋਕਿਆ ਜਾ ਰਿਹਾ ਕਿਸਾਨ ਨੂੰ, ਤਾਂ ਇਹ ਸਾਡਾ ਦੇਸ਼ ਉੱਦਾਂ ਵੱਡੇ ਪੱਧਰ ਤੇ ਮੰਨਿਆ ਜਾਂਦਾ ਹੈ ਕਿ ਕਿਸਾਨੀ ਨਾਲ ਜੁੜਿਆ ਦੇਸ਼ ਹੈ। 80% ਜਿਹੜੇ ਲੋਕ ਨੇ ਉਹ ਖੇਤੀ ਨਾਲ ਜੁੜੇ ਹੋਏ ਨੇ ਤੇ ਖੇਤੀ ਨਾਲ ਜਿਹੜਾ ਵੱਡਾ ਜੰਤਰ ਤੰਤਰ ਹੈ ਉਹ ਹੈ ਕਿਸਾਨ ਦਾ ਟਰੈਕਟਰ। ਪੰਜਾਬ ਦੇ ਵਿੱਚ ਪਿਛਲੀ ਬਾਦਲ ਸਰਕਾਰ ਵੇਲੇ ਇਸ ਨੂੰ ਇੱਕ ਗੱਡਾ ਘੋਸ਼ਿਤ ਕਰ ਦਿੱਤਾ ਗਿਆ ਸੀ, ਟੈਕਸ ਮੁਕਤ ਕਰ ਦਿੱਤਾ ਗਿਆ ਸੀ। ਹੁਣ ਇਸ ਗੱਡੇ ਉੱਤੇ ਫਿਰ ਇੱਕ ਰੌਲਾ ਕਹਿੰਦਾ ਭਾਵ ਅੱਜ ਦੀ ਬੈਠਕ ਦੇ ਵਿੱਚ ਡਾਕਟਰ ਸਾਹਿਬ ਜਿੱਦਾਂ ਤੁਸੀਂ ਦੱਸ ਰਹੇ ਹੋ ਟਰੈਕਟਰ ਦੀ ਗੱਲ, ਉਹ ਵੀ ਇੱਕ ਬੜੀ ਅਹਿਮ ਰਹੀ, ਕਿਉਂਕਿ ਕਿਸਾਨ ਨਹੀਂ ਰਾਜੀ ਕਿ ਅਸੀਂ ਬਿਨਾਂ ਟਰੈਕਟਰਾਂ ਤੋਂ ਕੀ ਪੈਦਲ ਕਿਸਾਨ ਜਾਣ ਜਾਂ ਉਹ ਆਪਣੇ ਹੋਰ ਟਰੱਕ ਜਾਂ ਬੱਸਾਂ ਦਾ ਸਾਧਨ ਬਣਾਉਣ। ਕਿਸਾਨਾਂ ਦਾ ਕਹਿਣਾ ਕਿ ਜੇ ਅਸੀਂ Delhi ਪਹੁੰਚਦੇ ਹਾਂ ਤਾਂ ਸਾਡਾ ਰਹਿਣ ਵਸੇਬਾ ਵੀ ਇਹ ਸਾਡੇ ਟਰਾਲੀਆਂ ਟਰੈਕਟਰ ਸਾਡੇ ਲਈ ਜ਼ਰੂਰੀ ਨਹੀਂ। ਖੈਰ, ਮੋਟੇ ਤੌਰ ਤੇ ਕਹਿ ਲਈਏ ਕਿ ਪੇਚ ਟਰੈਕਟਰ ਟਰਾਲੀ ਦਾ ਜ਼ਰੂਰ ਫਸਿਆ, ਹੁਣ ਅੱਗੇ ਵੇਖਣਾ ਹੋਵੇਗਾ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਤੇ ਨਿਰਦੇਸ਼ਨਾਂ ਉੱਤੇ ਪੰਜਾਬ ਤੇ ਹਰਿਆਣਾ ਦੋਨੇ ਧਿਰਾਂ ਗੰਭੀਰ ਨੇ। ਕਿਸਾਨ ਅਗਲੀਆਂ ਬੈਠਕਾਂ ਦੇ ਵਿੱਚ ਇਹ ਸਾਰਾ ਮਾਮਲਾ ਅਗਲੇ ਸਮੇਂ ਕਿਵੇਂ ਤੁਰਦਾ ਹੈ। ਪਰ ਇੱਕ ਗੱਲ ਜਿਹੜੀ ਡਾਕਟਰ ਸਾਹਿਬ ਸਾਹਮਣੇ ਆਈ, ਕਿਸਾਨ ਤੇ ਕਿਸਾਨ ਆਗੂ ਕਹਿ ਰਹੇ ਸੀ ਪੰਧੇਰ ਸਾਹਿਬ, ਡੱਲੇਵਾਲ ਸਾਹਿਬ, ਜਦੋਂ ਬੈਠਕ ਖਤਮ ਹੁੰਦੀ ਹੈ ਕਿ ਜਿਹੜਾ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ C2+50, ਇਹ ਤਾਂ ਕਿਸਾਨੀ ਨੂੰ ਦੇਣ ਦੀ ਭਾਜਪਾ ਨੇ ਜਿਹੜੀ ਹੈ ਆਪਣੇ ਮੈਨੀਫੈਸਟੋ 'ਚ ਪਾਈ 2014 ਦੇ ਵਿੱਚ, ਪਰੰਤੂ ਹੁਣ ਸਰਕਾਰ ਮੁੱਕਰ ਰਹੀ ਹੈ। ਕਿਸਾਨ ਅੰਦੋਲਨ ਵੇਲੇ ਵੀ ਸਰਕਾਰ ਨੇ ਵਾਅਦਾ ਕੀਤਾ, ਪਰੰਤੂ ਹਾਲੇ ਉਹ ਮੰਗ ਪੂਰੀ ਨਹੀਂ, ਸਿਰੇ ਨਹੀਂ ਚੜ੍ਹ ਰਹੀ। ਤੇ ਨਾਲ ਉਹਨਾਂ ਨੇ ਇੱਕ ਵੱਡੀ ਗੱਲ ਜਿਹੜੀ ਕਹੀ ਹੈ ਕਿ ਜਦੋਂ ਗੁਜਰਾਤ ਦੇ ਮੁੱਖ ਮੰਤਰੀ ਸਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਤਾਂ ਉਹਨਾਂ ਨੇ ਵਕਾਲਤ ਵੱਡੇ ਪੱਧਰ ਉੱਤੇ ਕੀਤੀ ਸੀ ਜਿਹੜਾ MSP legal guarantee ਕਾਨੂੰਨ, ਪਰ ਹੁਣ ਪ੍ਰਧਾਨ ਮੰਤਰੀ ਸਾਹਿਬ ਨੇ ਇਸ ਆਪਣੇ ਜਿਹੜੇ ਕਿਸਾਨੀ ਨਾਲ ਕੀਤੇ ਵਾਅਦੇ ਉੱਤੇ ਹੁਣ ਅੱਗੇ ਆਉਣਾ ਚਾਹੀਦਾ। ਡਾਕਟਰ ਸਾਹਿਬ, ਕਿਵੇਂ ਦੇਖਦੇ ਆ ਇਹ ਮਾਮਲਾ, ਕਿਉਂਕਿ 13 ਫਰਵਰੀ ਨੂੰ ਜਿਹੜੇ ਕਿਸਾਨ ਜਾਂਦੇ ਆ Delhi ਵੱਲ ਵਹੀਰਾਂ ਕੱਤਦੇ ਆ ਤੇ ਉਹਨਾਂ ਨੂੰ ਵੱਡੀਆਂ ਕੰਧਾਂ ਕੱਢ ਕੇ ਹਰਿਆਣੇ ਦੇ ਵਿੱਚ ਜੀਟੀ ਰੋਡ ਉੱਤੇ ਰੋਕ ਲਿਆ ਜਾਂਦਾ ਹੈ, ਹਰਿਆਣਾ ਤੇ ਖਨੌਰੀ ਬਾਰਡਰ ਉੱਤੇ, ਯਾਨੀ ਕਿ ਸ਼ੰਭੂ ਬਾਰਡਰ।
ਤੇ ਖਨੌਰੀ ਉੱਤੇ। ਫਿਰ ਇਸ ਤੋਂ ਬਾਅਦ ਪੰਜਾਬ ਸਰਕਾਰ ਵਿੱਚ ਸਾਜ਼ਿਸ਼ ਪੈਂਦੀ ਹੈ ਤੇ ਅੱਧੀ ਅੱਧੀ ਰਾਤ ਤੱਕ ਕੇਂਦਰੀ ਮੰਤਰੀਆਂ ਦੇ ਨਾਲ ਚੰਡੀਗੜ੍ਹ ਦੇ ਵਿੱਚ ਬੈਠਕ ਹੁੰਦੀ ਹੈ। ਮਾਮਲਾ ਕਿਸੇ ਤਨ ਪੱਤਨ ਨਹੀਂ ਲੱਗਦਾ। 18 ਤਰੀਕ ਨੂੰ ਇਹ ਗੱਲਬਾਤ ਜਿਹੜਾ ਆਖਰੀ ਗੇੜ ਦੀ ਗੱਲਬਾਤ ਜਿਹੜੀ ਕੇਂਦਰ ਨਾਲ ਇਸ ਪ੍ਰਦਰਸ਼ਨਕਾਰੀ ਕਿਸਾਨ ਧਿਰਾਂ ਦੀ ਹੁੰਦੀ ਹੈ, ਇਸ ਤੋਂ ਬਾਅਦ ਸਾਰਾ ਕੁਝ ਡੈਡਲੌਕ ਦੇ ਵਿੱਚ ਆ ਸਿਮਟਦਾ। ਪਰ ਹੁਣ ਜਿਹੜੀ ਗੱਲਬਾਤ ਹੋ ਰਹੀ ਹੈ, ਇਹ ਕੇਂਦਰ ਸਰਕਾਰ ਵੱਲੋਂ ਹਾਲੇ ਵੀ ਉਸ ਕਦਰ ਹੰਗਾਰਾ ਨਹੀਂ। ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹ ਰਸਤੇ ਦੇ ਹੱਲ ਲਈ ਇਹ ਜਿਹੜਾ ਮਸਲੇ ਨੂੰ ਅੱਗੇ ਵਧਾਇਆ ਜਾ ਰਿਹਾ। ਪਰ ਜਿਹੜੀਆਂ ਕਿਸਾਨੀ ਮੰਗਾਂ ਨੇ, ਮਸਲੇ ਨੇ ਡਾਕਟਰ ਸਾਹਿਬ, ਉਹ ਕਦੋਂ ਕੇਂਦਰ ਸਰਕਾਰ ਉਹਦੇ ਪ੍ਰਤੀ ਗੰਭੀਰ ਸੰਜੀਦਾ ਹੋਈ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਕਿਸਾਨਾਂ ਦਾ ਜਿਹੜਾ ਮੌਜੂਦਾ ਜਿਹੜਾ ਮੋਰਚਾ ਚੱਲ ਰਿਹਾ ਹੈ, ਇਸ ਦੇ ਸ਼ੁਰੂ ਹੋਣ ਤੋਂ ਬਾਅਦ ਦੇਸ਼ ਦੇ ਵਿੱਚ ਆਮ ਚੋਣਾਂ ਦਾ ਐਲਾਨ ਵੀ ਹੋ ਗਿਆ ਤੇ ਚੋਣਾਂ ਹੋ ਗਈਆਂ, ਤੇ ਇਸ ਕਰਕੇ ਇਹ ਕਿਸੇ ਤਣ ਪੱਤਣ ਨਾ ਲੱਗਿਆ ਤੇ ਨਵੀਂ ਸਰਕਾਰ ਬਣ ਗਈ ਤੇ ਫਿਰ ਵੀ ਇਸ ਤਰ੍ਹਾਂ ਦੀ ਹਾਲੇ ਕੋਈ ਗੱਲਬਾਤ ਨਹੀਂ ਹੋਈ। ਇਹਦੇ ਲਈ ਹੀ ਕਿਸਾਨ ਆਗੂਆਂ ਨੇ ਜਿਵੇਂ ਮੰਗ ਕੀਤੀ ਹੈ, ਕਹਿੰਦੇ ਅਸੀਂ ਮੰਗ ਕਰਦੇ ਆ ਵੀ ਸਾਨੂੰ ਸਰਕਾਰ ਸਾਡੇ ਨਾਲ ਗੱਲ ਕਰੇ, ਸਾਡੀਆਂ ਮੰਗਾਂ ਦੇ ਉੱਪਰ ਗੌਰ ਕਰੇ। ਜਦ ਕਿ ਚਲੋ ਹੁਣ ਬਹਾਨੇ ਵੀ ਖਤਮ ਹੋ ਚੁੱਕੇ, ਸਰਕਾਰ ਨਵੀਂ ਬਣ ਚੁੱਕੀ ਹੈ, ਤੇ ਇਹਦਾ ਮਤਲਬ ਹੈ ਵੀ ਸਰਕਾਰ ਸਾਨੂੰ ਥਕਾਉਣਾ ਚਾਹ ਰਹੀ ਹੈ ਜਾਂ ਲੰਬਾ ਸਮਾਂ ਬਿਠਾ ਕੇ ਫਿਰ ਉਸ ਤੋਂ ਬਾਅਦ ਹੀ ਗੱਲ ਕਰੇਗੀ। ਇਹਦੇ ਲਈ ਸਾਡੇ ਟਰੈਕਟਰ ਟਰਾਲੀਆਂ Delhi ਤੱਕ ਅਸੀਂ ਪਹੁੰਚਣਾ ਚਾਹੁੰਦੇ ਹਾਂ ਤਾਂ ਫਿਰ ਸਾਨੂੰ ਜਾਣ ਦਿੱਤਾ ਜਾਵੇ। ਤੇ ਜਦੋਂ ਕਿ ਇਹ ਰਾਹ ਬੰਦ ਕੀਤੇ ਗਏ ਨੇ ਤੇ ਇਹਦੇ ਨਾਲ ਆਮ ਪਬਲਿਕ ਨੂੰ ਵੀ ਬੜੀ ਅਸੁਵਿਧਾ ਹੋ ਰਹੀ ਹੈ ਤੇ ਉਹਨਾਂ ਨੂੰ ਹੋਰ ਪਾਸਿਆਂ ਦੇ ਉੱਪਰ ਦੀ ਜਾਣਾ ਪੈਂਦਾ ਤੇ Delhi ਦੇ ਨਾਲ ਆਮ ਪਬਲਿਕ ਵੀ ਪਰੇਸ਼ਾਨ ਹੋ ਰਹੀ ਹੈ। ਇਸੇ ਕਾਰਨ ਮਾਨਯੋਗ ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ ਸੀ ਕਿ ਇਹ ਰਸਤੇ ਨੂੰ ਖੁਲ੍ਹਾਉਣ ਦੇ ਲਈ ਕਿਸਾਨ ਆਗੂਆਂ ਦੇ ਨਾਲ, ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ। ਇਹ ਗੱਲਬਾਤ ਸ਼ੁਰੂ ਹੋਈ ਹੈ, ਪਰੰਤੂ ਹੁਣ ਇਹ ਕਿਸ ਦਿਸ਼ਾ ਵੱਲ ਨੂੰ ਤੇ ਕਿਸ ਤਰ੍ਹਾਂ ਦਾ ਇਹਦਾ ਆਊਟਕਮ ਕੀ ਨਿਕਲਦਾ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਏਗਾ। ਪਰੰਤੂ ਕਿਸਾਨਾਂ ਦੇ ਵਿੱਚ ਇੱਕ ਥੋੜ੍ਹੀ ਜਿਹੀ ਇਹਦੇ ਨਾਲ ਲੱਗੀ ਹੈ ਵੀ ਜਿਹੜੀ ਚੇਤਨਾ ਪੈਦਾ ਹੋ ਰਹੀ ਹੈ, ਕਿਸਾਨਾਂ ਦੀ ਜਿਹੜੀ ਜਿਗਿਆਸਾ ਇਹ ਪੈਦਾ ਹੋ ਰਹੀ ਹੈ ਵੀ ਜਿਹੜੇ ਨੂੰ ਬਿਲਕੁਲ ਹੀ ਇਗਨੋਰ ਕਰ ਦਿੱਤਾ ਸੀ ਫਰਵਰੀ ਤੋਂ ਬਾਅਦ ਸਰਕਾਰਾਂ ਨੇ, ਗੱਲਬਾਤ ਕਰਨ ਦੇ ਹੀ ਕੋਈ ਮਤਲਬ ਨਹੀਂ ਸੀ ਸਮਝਿਆ, ਪਰੰਤੂ ਹੁਣ ਇਸ ਤਰ੍ਹਾਂ ਦੀ ਇੱਕ ਗੱਲਬਾਤ ਦਾ ਹੋਣਾ ਸ਼ੁਭ ਸ਼ਗਨ ਵੀ ਮੰਨਿਆ ਜਾਂਦਾ ਹੈ ਤੇ ਆਮ ਪਬਲਿਕ ਦੀ ਵੀ ਜਿਹੜੀ ਹੈਗੀ ਹੈ ਪਰੇਸ਼ਾਨੀ ਹੋ ਰਹੀ ਹੈ, ਸੁਵਿਧਾ ਹੋ ਰਹੀ ਹੈ, ਉਸ ਤੋਂ ਵੀ ਛੁਟਕਾਰਾ ਮਿਲਣ ਦੀਆਂ ਆਸਾਂ ਵੱਝਦੀਆਂ ਲੱਗ ਰਹੀਆਂ ਨੇ। ਤੇ ਪਰ ਜਿਸ ਤਰ੍ਹਾਂ ਕਿ ਕਿਸਾਨ ਆਗੂਆਂ ਨੇ ਕਿਹਾ ਕਿ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਦੋਂ ਮੁੱਖ ਮੰਤਰੀ ਸੀ ਉਦੋਂ ਤਾਂ ਇਸ ਗੱਲ ਨੂੰ ਪੂਰੀ ਤਰ੍ਹਾਂ ਜ਼ੋਰ ਸ਼ੋਰ ਨਾਲ ਉਠਾਇਆ ਸੀ, ਪਰੰਤੂ ਹੁਣ ਇਸ ਪੱਖ ਤੋਂ ਮੁੱਕਰ ਰਹੇ ਨੇ। ਤੇ ਇਸ ਪੱਖ ਦੇ ਵਿੱਚ ਹੁਣ ਇਹ ਸ਼ਾਇਦ ਕੀ ਰਾਜਨੀਤਿਕ ਕੀ ਦਾਅ ਪੇਚ ਨੇ ਜਾਂ ਕਿਉਂ ਅੜ ਰਿਹਾ, ਇਸ ਸੰਬੰਧ ਦੇ ਵਿੱਚ ਫਰਾਖ ਦਿਲੀ ਨਾਲ, ਖੁੱਲ੍ਹ ਦਿਲੀ ਦੇ ਨਾਲ ਕਿਸਾਨਾਂ ਦੀਆਂ ਜਿਹੜੀਆਂ ਅਸਲ ਮੰਗਾਂ ਨੇ, ਸਹੀ ਮੰਗਾਂ ਨੇ, ਸਹੀ ਮਾਇਨਿਆਂ ਦੇ ਵਿੱਚ ਜੋ ਮੰਗ ਰਹੇ ਨੇ, ਤਰਕਯੁਕਤ ਨੇ, ਤਰਕਸ਼ੀਲ ਢੰਗ ਦੇ ਨਾਲ ਉਹ ਮੰਗ ਰਹੇ ਨੇ, ਉਹਦੇ ਉੱਪਰ ਵਿਚਾਰ ਕਰਨਾ ਬਣਦਾ ਹੈ। ਤੇ ਇਸ ਸੰਬੰਧੀ ਪੰਜਾਬ ਤੇ ਹਰਿਆਣਾ ਸਰਕਾਰ ਨੂੰ ਵੀ ਆਪਣਾ ਮਹੱਤਵਪੂਰਨ ਯੋਗਦਾਨ ਪਾਉਣਾ ਬਣਦਾ ਹੈ, ਕਿਉਂਕਿ ਜੇਕਰ ਕਿਸਾਨ ਖੁਸ਼ਹਾਲ ਰਹੇਗਾ, ਕਿਸਾਨ ਬਚੇਗਾ ਤਾਂ ਦੇਸ਼ ਤਰੱਕੀ ਕਰੇਗਾ। ਸਭ ਤੋਂ ਵੱਧ ਜਿਹੜਾ, ਕਿਉਂਕਿ ਭਾਰਤ ਖੇਤੀ ਪ੍ਰਧਾਨ ਸੂਬਾ ਹੈ ਤੇ ਖੇਤੀ ਦੇ ਉੱਪਰ ਹੀ ਨਿਰਭਰ ਕਰ ਰਹੀ ਹੈ। ਬਹੁਤ ਵੱਡੀ ਆਬਾਦੀ, ਬਹੁਤ ਵੱਡੀ ਪਾਪੂਲੇਸ਼ਨ ਖੇਤੀ ਦੇ ਉੱਪਰ ਨਿਰਭਰ ਹੋਣ ਕਾਰਨ ਪੰਜਾਬ ਨੂੰ ਔਰ ਹਰਿਆਣਾ ਨੂੰ ਤੇ ਕਿਸਾਨਾਂ ਨੂੰ ਖੁਸ਼ਹਾਲ ਰੱਖਣ ਦੇ ਲਈ ਸਰਕਾਰ ਨੂੰ ਯੋਗ ਉਪਰਾਲੇ ਕਰਨੇ ਬਣਦੇ ਹਨ। ਜੀ।
ਡਾਕਟਰ ਸਾਹਿਬ, ਇਸ ਬੈਠਕ ਦੇ ਮੁਤੱਲਕ ਜਿਹੜੀ ਕਿਸਾਨ ਦੀ ਵੱਲੋਂ ਜਿਹੜੀ ਗੱਲ ਵੱਡੇ ਪੱਧਰ ਤੇ ਸਾਹਮਣੇ ਆ ਰਹੀ ਹੈ ਕਿ ਰਸਤਾ ਤਾਂ ਅਸੀਂ ਜਿਹੜਾ ਜੀਟੀ ਰੋਡ ਉੱਤੇ ਰੋਕਿਆ ਹੀ ਨਹੀਂ, ਰੋਕਿਆ ਉਹ ਹਰਿਆਣਾ ਸਰਕਾਰ ਨੇ। ਲਾਅ ਐਂਡ ਜਿਹੜਾ ਆਰਡਰ ਦੀ ਗੱਲ ਹੈ ਉਹ Delhi ਸਰਕਾਰ ਦੇਖੇ, ਕਿਉਂਕਿ ਅਸੀਂ ਹਰਿਆਣੇ ਰੁਕਣਾ ਹੀ ਨਹੀਂ, ਅਸੀਂ ਤਾਂ Delhi ਜਾਣਾ। ਫਿਰ ਅਗਲੀ ਗੱਲ ਕਿ ਸਾਡੀ ਤਾਂ Delhi ਜਾਣ ਦੀ ਮਜਬੂਰੀ ਹੈ, ਅਸੀਂ Delhi ਜਾਣਾ ਹੀ ਜਾਣਾ ਹੈ, ਅਸੀਂ ਵਾਪਸ ਨਹੀਂ ਮੁੜਨਾ। ਹੁਣ ਵੱਡੀ ਗੱਲ ਹੈ ਕਿ ਜਿਹੜੀਆਂ ਕੇਂਦਰੀ ਹਕੂਮਤਾਂ ਨੇ, ਵੱਡੀਆਂ ਏਜੰਸੀਆਂ, ਬਹੁਤ ਕੁਝ ਤਾਣਾ ਬਾਣਾ, ਉਹ ਕਿਸਾਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਥੋਂ ਵਾਪਸ ਮੋੜਨ ਲਈ ਇੱਕ ਤਰ੍ਹਾਂ ਬਜਿੱਦ ਸਮਝਿਆ ਜਾ ਰਿਹਾ। ਜਿਹੜੇ ਹਾਲਾਤ ਨੇ, ਜਿਵੇਂ ਕਿਸਾਨਾਂ ਦਾ ਵੀ ਅਜਿਹਾ ਹੀ ਸ਼ਿਕਵਾ ਹੈ, ਵੱਖ-ਵੱਖ ਕਿਸਾਨ ਜਿਹੜੇ ਧਰਨਿਆਂ ਉੱਤੇ ਬੈਠੇ ਨੇ, ਪਰੰਤੂ ਕਿਸਾਨਾਂ ਦੇ ਵੱਲੋਂ ਵੱਡੇ ਪੱਧਰ ਉੱਤੇ ਵੱਡੇ ਹੌਸਲੇ ਨਾਲ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਵਾਪਸ ਨਹੀਂ ਮੁੜਨਾ, ਸਾਡੀ Delhi ਜਾਣੀ ਮਜਬੂਰੀ ਹੈ, ਕਿਉਂਕਿ Delhi ਨੇ ਜਿਹੜੇ ਵਾਅਦੇ ਕੀਤੇ ਸਨ ਉਹ ਹੁਣ ਅਸੀਂ ਪੁਗਾਉਣੇ ਹੈ, Delhi ਤੋਂ ਮਨਵਾਉਣੇ ਹੈ, Delhi ਸਰਕਾਰ ਤੋਂ, ਕੇਂਦਰੀ ਹਕੂਮਤ ਤੋਂ। ਤੇ ਜਿਹੜੀ ਵੱਡੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜਾ C+250, ਇਹ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆਧਾਰਿਤ ਜਿਹੜਾ ਮਾਮਲਾ ਹੈ, ਕੇਂਦਰ ਸਰਕਾਰ ਨੇ ਉਹਦੇ ਉੱਤੇ ਹਾਮੀ ਭਰੀ ਹੋਈ ਹੈ, ਕਿਸਾਨਾਂ ਨਾਲ ਜਿਹੜੀਆਂ ਵੱਡੇ ਕਿਸਾਨ ਅੰਦੋਲਨ ਵੇਲੇ ਬੈਠਕਾਂ ਸਨ। ਤੇ MSP ਜਿਹੜੀ ਹੈ, ਲੀਗਲ ਗਰੰਟੀ ਕਾਨੂੰਨ ਉੱਤੇ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੁਜਰਾਤ ਦੇ ਮੁੱਖ ਮੰਤਰੀ ਸਨ, ਉਦੋਂ ਅਜਿਹੀ ਉਹ ਵਕਾਲਤ ਕਰ ਚੁੱਕੇ ਨੇ। ਕਿਸਾਨ ਕਹਿੰਦੇ ਆ ਕਿ ਅਸੀਂ ਦੱਸੋ ਝੂਠੇ ਕਿੱਥੋਂ ਆ, ਰਸਤਾ ਵੀ ਹਰਿਆਣਾ ਰੋਕੇ ਤੇ ਸਾਡੇ ਨਾਲ ਜਿਹੜਾ ਇਹ ਅਜਿਹੀ ਤਰ੍ਹਾਂ ਦਾ ਵਿਹਾਰ ਹੋਵੇ, ਜਦੋਂ ਅਸੀਂ ਤੁਰੀਏ ਤਾਂ ਅੱਗੋਂ ਜਿਹੜੇ ਗੋਲੀਆਂ ਜਾਂ ਬਰੂਦ ਗੋਲੇ ਸੁੱਟੇ ਜਾਣ, ਸੜਕਾਂ ਬੰਦ ਕਰ ਦਿੱਤੀਆਂ ਜਾਣ, ਵੱਡੀਆਂ ਵੱਡੀਆਂ ਅੱਗੇ ਕੰਧਾਂ ਕੱਢ ਦਿੱਤੀਆਂ ਜਾਣ। ਖੈਰ, ਅਜਿਹਾ ਸਾਰਾ ਮਾਮਲਾ ਹੁਣ ਆਖਰ ਗੱਲਬਾਤ ਕੋਈ ਵੀ ਉਹ ਮੇਜ਼ ਤੇ ਆ ਕੇ ਨਿਬੜਦੀ ਹੈ। ਹੁਣ ਇਹ ਜਿਹੜਾ ਮੇਜ਼ ਅੱਜ ਡੱਠਿਆ ਉਹ ਪੰਜਾਬ ਦੇ ਵਿੱਚ, ਪਟਿਆਲਾ ਦੇ ਵਿੱਚ। ਹੁਣ ਅੱਗੇ ਵੇਖਣਾ ਹੋਵੇਗਾ ਕਿ ਪਹਿਲੀ ਬੈਠਕ ਤੋਂ ਬਾਅਦ ਅਗਲੀ ਬੈਠਕ ਦੇ ਵਿੱਚ ਇਹ ਸਾਰਾ ਕੁਝ ਅੱਗੇ ਕਿਵੇਂ ਤੁਰਦਾ ਹੈ, ਅਗਲੀ ਬੈਠਕ ਕਿਵੇਂ ਅੱਗੇ ਜਾ ਕੇ ਹੁੰਦੀ ਹੈ। ਡਾਕਟਰ ਸਾਹਿਬ, ਦੂਜੀ ਗੱਲ ਕਿ ਜਿਹੜੇ ਰਵਨੀਤ ਸਿੰਘ ਬਿੱਟੂ ਨੇ, ਭਾਵੇਂ ਕਿ ਉਹ ਜਿਹੜੀ ਹੈ ਆਮ ਚੋਣ ਹੋਈ, ਲੋਕ ਸਭਾ ਦੀ ਚੋਣ ਵੇਲੇ ਉਹ ਭਾਜਪਾ ਦੀ ਟਿਕਟ ਉੱਤੇ ਲੁਧਿਆਣੇ ਤੋਂ ਖੜੇ, ਕਾਂਗਰਸ ਉਹਨਾਂ ਨੇ ਛੱਡੀ, ਪਰੰਤੂ ਉਹਨਾਂ ਦੀ ਗੱਲ ਨਹੀਂ ਬਣੀ, ਚੋਣ ਹਾਰ ਗਏ।
ਬਾਅਦ ਦੇ ਵਿੱਚ ਉਹਨਾਂ ਨੂੰ ਕੇਂਦਰੀ ਸਰਕਾਰ ਦੇ ਵਿੱਚ ਕੇਂਦਰੀ ਰਾਜ ਮੰਤਰੀ ਨਾਮਜ਼ਦ ਕਰ ਦਿੱਤਾ ਗਿਆ ਤੇ ਰਾਜ ਸਭਾ ਮੈਂਬਰ ਹੋਣਾ ਉਹਨਾਂ ਲਈ ਜ਼ਰੂਰੀ ਸੀ। ਹੁਣ Rajasthan ਤੋਂ ਭਾਜਪਾ ਨੇ ਉਹਨਾਂ ਨੂੰ ਨਵਾਜ ਦਿੱਤੀ ਹੈ ਜਿਹੜੀ ਟਿਕਟ ਇਹ ਜਿਹੜੀ ਰਾਜ ਸਭਾ ਦੀ। ਕਹਿਣ ਦਾ ਭਾਵ ਮੰਨਿਆ ਜਾ ਰਿਹਾ ਹੈ ਕਿ ਉਹ ਸ਼ਾਇਦ ਨਿਰਵਿਰੋਧ ਜਿੱਤ ਜਾਣ, ਅਜਿਹੇ ਹਾਲਾਤ ਬਣੇ ਨੇ। ਰਵਨੀਤ ਸਿੰਘ ਬਿੱਟੂ ਦਾ ਕਹਿਣਾ ਹੈ ਕਿ ਜਿੱਥੇ ਪਹਿਲਾਂ ਪੰਜਾਬ ਉਹਨਾਂ ਦੀ ਕਰਮ ਭੂਮੀ ਸੀ, ਹੁਣ ਨਾਲ Rajasthan ਵੀ ਕਰਮ ਭੂਮੀ ਬਣੇਗਾ। ਡਾਕਟਰ ਸਾਹਿਬ, ਇਹਦੇ ਇਰਦ ਗਿਰਦ ਬਹੁਤ ਕੁਝ ਹੋਰ ਮਾਮਲੇ ਨੇ ਜਿਹੜੇ ਕਿਸਾਨੀ ਨਾਲ ਜੁੜੇ, ਪਾਣੀ ਨਾਲ ਜੁੜੇ, ਪੰਜਾਬ ਨਾਲ ਜੁੜੇ, Rajasthan ਨਾਲ ਜੁੜੇ, ਕੇਂਦਰ ਨਾਲ ਜੁੜੇ। ਖੋਲਿਓ ਸਾਰਾ ਕੁਝ ਕਿ ਭਾਜਪਾ ਨੂੰ ਕਿਤੇ ਨਾ ਕਿਤੇ ਹੋਰ ਸਵਾਲ ਉਹਨਾਂ ਲਈ ਨਹੀਂ ਖੜੇ ਹੋਣਗੇ ਕਿਸਾਨੀ ਪੱਖ ਤੋਂ, ਜਦੋਂ ਸਾਡੀ ਜਿਹੜੀ ਲੀਡਰਸ਼ਿਪ ਭਾਜਪਾ ਦੀ ਜਿਹੜੀ ਕੇਂਦਰ ਦੇ ਵਿੱਚ ਇਸ ਵੇਲੇ ਵਾਰਸ ਹੈ, ਨਾਲ ਗੁਆਂਢੀ ਰਾਜ ਹਰਿਆਣਾ ਦੇ ਵਿੱਚ ਵੀ, ਤੇ ਹਰਿਆਣਾ ਸੌਰੀ Rajasthan ਤੋਂ ਹੀ ਜਿਹੜੇ ਉੱਥੇ ਕਈ ਵਾਰ ਜੇਤੂ ਰਹੇ, ਹੁਣ ਪੌਣੀ ਦਰਜਨ ਵਾਰ ਵਿਧਾਇਕ ਬਣੇ ਹੋਣ, ਜਿਹੜੇ ਹੁਣ ਗਵਰਨਰ ਬਣੇ ਨੇ ਪੰਜਾਬ ਦੇ, ਗੁਲਾਬ ਚੰਦ ਕਟਾਰੀਆ। ਕਈ ਤਰ੍ਹਾਂ ਦਾ ਇਤਫਾਕ ਜਿਹੜਾ ਉਹ ਪੰਜਾਬ ਤੇ Rajasthan ਨਾਲ ਹੁਣ ਜੁੜਦਾ ਭਿੜਦਾ ਵਿਖਾਈ ਦੇ ਰਿਹਾ ਅਗਲੇ ਸਮੇਂ। ਤੇ ਪਿਛਲੇ ਸਮੇਂ ਪੰਜਾਬ ਦੇ ਵਿੱਚ ਇੱਕ ਵੱਡੇ ਪੱਧਰ ਉੱਤੇ ਮਾਮਲਾ ਉੱਠਦਾ ਰਿਹਾ ਕਿ ਜਿਹੜਾ ਪੰਜਾਬ ਦਾ ਪਾਣੀ ਹੈ ਬਹੁਤ ਸਾਰਾ ਵੱਡੇ ਕਿਊਸਿਕ ਪੱਧਰ ਦਾ, ਉਹ ਬਿਨਾਂ ਕਿਸੇ ਸਮਝੌਤੇ ਦੇ, ਬਿਨਾਂ ਕਿਸੇ ਕਾਨੂੰਨੀ ਦੇ, ਕਿਉਂਕਿ ਪੰਜਾਬ ਰਿਪੇਰੀਅਨ ਲਾ ਐਕਟ ਅਧੀਨ ਆਉਂਦਾ ਹੈ, Rajasthan ਨਹੀਂ, ਪਰੰਤੂ ਪੰਜਾਬ ਦਾ ਪਾਣੀ Rajasthan ਦੇ ਵਿੱਚ ਜਾ ਰਿਹਾ ਹੈ, ਉਹਦੀ ਰਿਐਲਿਟੀ ਮਿਲਣੀ ਚਾਹੀਦੀ ਹੈ, ਉਹਦਾ ਭੁਗਤਾਨ ਹੋਣਾ ਚਾਹੀਦਾ ਹੈ ਪੰਜਾਬ ਨੂੰ। ਅਜਿਹੇ ਜਦੋਂ ਸਾਰੇ ਮਾਮਲੇ ਪੰਜਾਬ ਦੇ ਵਿੱਚ ਉੱਠ ਰਹੇ ਹੋਣ, ਧੁਖ ਰਹੇ ਹੋਣ, ਅਜਿਹੇ ਮਾਹੌਲ ਦੇ ਵਿੱਚ ਰਵਨੀਤ ਸਿੰਘ ਬਿੱਟੂ ਜਿਹੜੇ ਇੱਕੋ ਇੱਕ ਪੰਜਾਬ ਦੇ ਕੇਂਦਰੀ ਰਾਜ ਮੰਤਰੀ ਹੋਣ, ਉਹ ਮਾਮਲਾ ਕਰਮ ਭੂਮੀ ਦੇ ਵਿੱਚ ਉਹ ਪੰਜਾਬ ਤੇ ਹਰਿਆਣਾ Rajasthan ਨੂੰ ਬਰਾਬਰ ਜੋੜਨ, ਕਿਵੇਂ ਦੇਖਦੇ ਹੋ ਅਜਿਹਾ ਸਾਰਾ ਕੁਝ?
ਭਿੰਡਰ ਸਾਹਿਬ, ਰਵਨੀਤ ਸਿੰਘ ਬਿੱਟੂ ਨੂੰ ਰਾਜ ਸਭਾ ਦੇ ਲਈ ਭਾਰਤੀ ਜਨਤਾ ਪਾਰਟੀ ਨੇ ਆਪਣਾ ਨੋਮੀਨੇਟ ਕਰਕੇ ਬੜੇ ਵੱਡੇ ਮਾਅਨੇ ਉਠਾਏ ਨੇਗੇ, ਕਿਉਂਕਿ ਜਿਸ ਤਰ੍ਹਾਂ ਕਿ ਸਾਹਮਣੇ ਆ ਰਿਹਾ ਕਿ ਰਵਨੀਤ ਸਿੰਘ ਬਿੱਟੂ ਨੂੰ Rajasthan ਦੇ ਵਿੱਚੋਂ ਮੈਂਬਰ ਪਾਰਲੀਮੈਂਟ ਰਾਜ ਸਭਾ ਦੇ ਲਈ ਨੋਮੀਨੇਟ ਕੀਤਾ ਗਿਆ ਤੇ ਉਹਨਾਂ ਦੇ ਵਿਰੋਧ ਦੇ ਵਿੱਚ ਆਪੋਜੀਸ਼ਨ ਪਾਰਟੀ ਵੱਲੋਂ ਕੋਈ ਹਾਲੇ ਉਮੀਦਵਾਰ ਨਹੀਂ ਖੜਾ ਕੀਤਾ, ਜਿਸ ਤੋਂ ਲੱਗਦਾ ਹੈ, ਨਿਸ਼ਚਿਤ ਹੈ ਕਿ ਰਵਨੀਤ ਸਿੰਘ ਬਿੱਟੂ ਉੱਥੋਂ ਚੁਣੇ ਜਾਣੇ ਨੇ। ਇਸ ਸੰਦਰਭ ਦੇ ਵਿੱਚ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦਾ ਨਿਯੁਕਤ ਹੋਣਾ, ਇਹ ਦੋ ਗੱਲਾਂ ਆਪਸ ਦੇ ਵਿੱਚ ਮਿਲਦੀਆਂ ਨੇ, ਇਹਦੇ ਤੋਂ ਕਾਫੀ ਵੱਡੇ ਮਾਅਨੇ ਉੱਭਰਦੇ ਨੇ। ਤੇ ਜਿਸ ਸੰਬੰਧ ਦੇ ਵਿੱਚ ਸ਼੍ਰੀ ਰਵਨੀਤ ਸਿੰਘ ਬਿੱਟੂ ਨੇ ਇਹ ਵੀ ਸੰਕੇਤ ਦਿੱਤਾ ਕਿ ਮੇਰੀ ਕਰਮ ਭੂਮੀ ਹੁਣ ਪੰਜਾਬ ਤੇ Rajasthan ਬਣ ਗਈ ਹੈ। ਤੇ ਇਹ ਪੰਜਾਬ ਦੇ ਪਾਣੀਆਂ ਦਾ ਜਿਹੜਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦੀ ਜਿਹੜੀ ਰਾਇਲਟੀ ਦੀ ਪਿਛਲੇ ਸਮੇਂ ਤੋਂ, ਬਹੁਤ ਵੱਡੇ ਸਮੇਂ ਤੋਂ ਮੰਗ ਉੱਠ ਰਹੀ ਹੈ ਕਿ ਪੰਜਾਬ ਦਾ ਪਾਣੀ ਬਿਨਾਂ ਰਾਇਲਟੀ ਤੋਂ ਰਾਜਸਥਾਨ ਨੂੰ ਜਾ ਰਿਹਾ, ਤਾਂ ਰਾਇਲਟੀ ਲੈਣੀ ਬਣਦੀ ਹੈ ਤੇ ਜਿਹੜੀ ਕਿ ਹੈ ਵੀ ਜਾਇਜ਼। ਇਸ ਸੰਦਰਭ ਦੇ ਵਿੱਚ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਮਾਮਲਾ ਵੀ ਉੱਠੇਗਾ ਤੇ ਰਵਨੀਤ ਸਿੰਘ ਬਿੱਟੂ, ਕਿਉਂਕਿ ਹੁਣ ਪੰਜਾਬ ਦੇ ਵੀ ਸਾਬਕਾ ਮੈਂਬਰ ਪਾਰਲੀਮੈਂਟ ਰਹੇ ਨੇ, ਪੰਜਾਬ ਵੀ ਉਹਨਾਂ ਦੀ ਕਰਮ ਭੂਮੀ ਮੰਨ ਰਹੇ ਨੇ, ਤੇ ਦੂਸਰਾ ਕਿਉਂਕਿ ਹੁਣ ਰਾਜਸਥਾਨ 'ਚ ਉਹਨਾਂ ਨੇ ਮੈਂਬਰ ਚੁਣੇ ਜਾਣਾ ਹੈ ਰਾਜ ਸਭਾ ਦੇ, ਤੇ ਉਹਨਾਂ ਦੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਇਸ ਸੰਦਰਭ ਦੇ ਵਿੱਚ ਉਹ ਕਿਸ ਤਰ੍ਹਾਂ ਚਲਾਉਣਗੇ ਤੇ ਆਪਣੀ ਰਾਜਨੀਤੀ ਨੂੰ ਕਿਸ ਪੱਧਰ ਤੋਂ ਮੋੜਾ ਦੇਣਗੇ, ਜਾਂ ਕੀ ਕੇਂਦਰ ਸਰਕਾਰ ਕਿਸ ਤਰ੍ਹਾਂ ਦਾ ਉਹਨਾਂ ਤੋਂ ਕੰਮ ਲੈਣਾ ਚਾਹ ਰਹੀ ਹੈ ਤੇ ਇਸ ਦੇ ਕੀ ਸੰਕੇਤ ਹੋ ਸਕਦੇ ਨੇ। ਦੋਨੋਂ ਗੱਲਾਂ ਨੇਗੀਆਂ ਵੀ ਇਸ ਸੰਬੰਧ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਅਤੇ ਰਾਜਸਥਾਨ ਦੀ ਰਾਜਨੀਤੀ ਦੇ ਵਿੱਚ ਇਹਨਾਂ ਗੱਲਾਂ ਦਾ ਕਾਫੀ ਵੱਡਾ ਪ੍ਰਭਾਵ ਵੀ ਪਏਗਾ ਤੇ ਅਸਰ ਵੀ ਹੋਏਗਾ। ਤੇ ਕਿਉਂਕਿ ਪੰਜਾਬ ਦੇ ਜਿਹੜੇ ਪਾਣੀਆਂ ਦਾ ਮਾਮਲਾ ਹੈਗਾ ਉਹ ਬਿਲਕੁਲ ਜਾਇਜ਼ ਹੈ ਤੇ ਜਿਹਦੀ ਮੰਗ ਕੀਤੀ ਜਾ ਰਹੀ ਹੈ ਰਾਇਲਟੀ ਦੀ, ਪੰਜਾਬ ਦੇ ਪਾਣੀਆਂ ਜਿਹੜਾ ਬਿਨਾਂ ਰਾਇਲਟੀ ਤੋਂ ਲੰਬੇ ਸਮੇਂ ਤੋਂ ਰਾਜਸਥਾਨ ਨੂੰ ਜਾ ਰਿਹਾ ਹੈਗਾ, ਉਸ ਸੰਬੰਧ ਦੇ ਵਿੱਚ ਵੱਡੇ ਵੱਡੇ ਉਹਨਾਂ ਵੱਲੋਂ, ਚਿੰਤਕਾਂ ਵੱਲੋਂ ਅਤੇ ਪੋਲੀਟੀਸ਼ੀਅਨਾਂ ਵੱਲੋਂ ਵੀ ਇਹ ਸਵਾਲ ਉਠਾਇਆ ਜਾਂਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਉੱਠੇਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਪਰੰਤੂ ਜਿਸ ਤਰ੍ਹਾਂ ਅੱਜ ਰਵਨੀਤ ਸਿੰਘ ਬਿੱਟੂ ਨੇ ਸੰਕੇਤ ਦਿੱਤਾ ਕਿ ਪੰਜਾਬ ਤੇ ਹਰਿਆਣਾ ਦਾ, ਰਾਜਸਥਾਨ ਦਾ, ਇਹਦਾ ਲੱਗਦਾ ਵੀ ਉਹ ਭਵਿੱਖ ਪ੍ਰਤੀ ਚੇਤੰਨ ਵੀ ਨੇ, ਇਹ ਵੀ ਪਤਾ ਵੀ ਇਹ ਮਸਲੇ ਉੱਠਣਗੇ, ਇਹਨਾਂ ਨੂੰ ਕਿਸ ਤਰ੍ਹਾਂ ਸੋਲਵ ਕਰਨਾ। ਇਸ ਸੰਬੰਧ ਦੇ ਵਿੱਚ ਉਹਨਾਂ ਦਾ ਇਹ ਬਿਆਨ ਦੇਣਾ ਕਾਫੀ ਵੱਡੇ ਮਾਅਨੇ ਰੱਖਦਾ ਹੈ। ਜੀ।
ਬਿਲਕੁਲ ਡਾਕਟਰ ਸਾਹਿਬ, ਰਵਨੀਤ ਸਿੰਘ ਬਿੱਟੂ ਹੁਣ ਤੱਕ ਰਾਜ ਸਭਾ ਦੇ ਮੈਂਬਰ ਨਹੀਂ ਸਨ, ਨਾ ਉਹ ਲੋਕ ਸਭਾ ਦੇ ਮੈਂਬਰ ਸਨ, ਤੇ ਅੱਜ ਉਹਨਾਂ ਨੇ ਨਾਮਜ਼ਦਗੀ ਜਿਹੜੀ ਕੀਤੀ ਰਾਜਸਥਾਨ ਤੋਂ, ਸੰਭਾਵਨਾ ਕਿ ਨਿਰਵਿਰੋਧ ਜਿੱਤ ਜਾਣ ਤੇ ਮੰਨਿਆ ਜਾ ਰਿਹਾ ਕਿ ਅੱਜ ਤੋਂ ਬਾਅਦ ਉਹ ਪੱਕੇ ਮੰਤਰੀ ਬਣ ਗਏ ਨੇ, ਕਹਿਣ ਦਾ ਭਾਵ। ਖੈਰ, ਭਾਜਪਾ ਨੇ ਡਾਕਟਰ ਸਾਹਿਬ ਪੰਜਾਬ ਦੇ ਵਿੱਚ ਵੀ ਜਿਹੜਾ ਅਗਲੀ ਪਾਰੀ ਲਈ ਸਿਆਸੀ ਲੰਗੋਟ ਅੱਜ ਤੋਂ ਕੱਸ ਲਿਆ। ਪੰਜਾਬ ਦੇ ਵਿੱਚ ਜਿਹੜੀ ਭਾਜਪਾ ਦੀ ਮੈਂਬਰਸ਼ਿਪ ਉਹਦਾ ਆਗਾਜ਼ ਹੋ ਗਿਆ ਅੱਜ। ਸੁਨੀਲ ਜਾਖੜ ਜਿਹੜੇ ਸਟੇਟ ਪ੍ਰੈਜ਼ੀਡੈਂਟ ਨੇ ਭਾਜਪਾ ਦੇ, ਉਹਨਾਂ ਬਾਰੇ ਪਿਛਲੇ ਸਮੇਂ ਕਈ ਚਰਚਾਵਾਂ ਚੱਲਦੀਆਂ ਰਹੀਆਂ। ਖੈਰ, ਅੱਜ ਉਹਨਾਂ ਨੇ ਜਿਹੜੀ ਸਰਗਰਮੀ ਜਿਹੜੀ ਹੈ ਇਹ ਭਾਜਪਾ ਮੈਂਬਰਸ਼ਿਪ ਦੀ ਜਿਹੜੀ ਹੈ ਉਹਦੀ ਅਗਵਾਈ ਸੰਭਾਲ ਲਈ ਹੈ। ਮੋਹਾਲੀ ਤੋਂ ਬਕਾਇਦਾ ਇਹ ਸਿਲਸਿਲਾ ਸ਼ੁਰੂ ਹੋਇਆ ਹੈ। ਪੰਜਾਬ ਦੇ ਪਿੰਡ ਪਿੰਡ, ਗਲੀ ਗਲੀ, ਕੂਚੇ ਕੂਚੇ ਭਾਜਪਾ ਜਿਹੜੀ ਹੈ ਫਿਰ ਪ੍ਰਵੇਸ਼ ਕਰੇਗੀ ਮੈਂਬਰਸ਼ਿਪ ਲੈਣ ਲਈ, ਪੰਜਾਬ ਦੇ ਲੋਕਾਂ ਨਾਲ ਮਿਲਣੀ ਕਰਨ ਲਈ। ਪੰਜਾਬ ਦੇ ਲੋਕ ਰਿਸਪਾਂਸ ਇਹ ਮੈਂਬਰਸ਼ਿਪ ਦੇ ਵਿੱਚ ਦੇਣਗੇ ਜਾਂ ਨਹੀਂ ਦੇਣਗੇ, ਉਹ ਇੱਕ ਵੱਖਰੀ ਗੱਲ ਹੈ। ਖੈਰ, ਭਾਜਪਾ ਦਾ ਆਪਣਾ ਇੱਕ ਵਿਧੀਵਤ ਪ੍ਰੋਗਰਾਮ ਹੈ। ਭਾਜਪਾ ਇਸ ਵੇਲੇ ਦੁਨੀਆ ਦੀ ਸਭ ਤੋਂ ਵੱਡੀ ਸਿਆਸੀ ਪਾਰਟੀ ਜਿਹਦੇ ਸਭ ਤੋਂ ਵੱਧ ਜਿਹੜੇ ਮੈਂਬਰ ਨੇ, ਤੇ ਉਹਨਾਂ ਮੈਂਬਰਾਂ ਦੇ ਵਿੱਚ ਹੁਣ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਭਾਜਪਾ ਹੱਲਾ ਬੋਲੇਗੀ ਮੈਂਬਰਸ਼ਿਪ ਲੈਣ ਲਈ। ਡਾਕਟਰ ਸਾਹਿਬ, ਇੱਕ ਵੱਡੀ ਗੱਲ ਹੈ, ਜਿਵੇਂ ਕਿ ਆਪਾਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਭਾਜਪਾ ਨੇ ਉਸ ਵੇਲੇ ਇਹ ਸਿਆਸੀ ਲੰਗੋਟ ਮੈਂਬਰਸ਼ਿਪ ਦਾ ਕਹਿਣ ਦਾ ਭਾਵ ਕਿ ਦੁਬਾਰਾ ਆਰੰਭਿਆ ਪੰਜਾਬ ਦੇ ਵਿੱਚ, ਜਦੋਂ ਪੰਜਾਬ ਦੇ ਜਿਹੜੇ ਇੱਕੋ ਇੱਕ ਕੇਂਦਰੀ ਰਾਜ ਮੰਤਰੀ ਨੇ ਜਿਹੜੇ ਉਹ ਇਸ ਵੇਲੇ ਰਾਜ ਸਭਾ ਮੈਂਬਰ ਆਫ Rajasthan ਹੋਣਗੇ, ਤੇ ਜਿਹੜੇ Rajasthan ਦੇ ਪੌਣੀ ਦਰਜਨ ਵਾਰ ਉੱਥੇ ਮੰਤਰੀ ਵੀ ਰਹੇ, ਵੱਡੇ ਕਈ ਅਸਾਮੀਆਂ ਉੱਤੇ ਕਈ ਵਿਭਾਗਾਂ ਉਹਨਾਂ ਨੇ Rajasthan ਦਾ ਸੰਭਾਲੀ ਰੱਖਿਆ, ਪੌਣੀ ਦਰਜਨ ਵਾਰ ਉਹ ਉੱਥੋਂ ਦੇ ਵਿਧਾਇਕ ਰਹੇ। ਪੰਜਾਬ ਦੇ ਨੇ ਇਸ ਵੇਲੇ ਗਵਰਨਰ ਗੁਲਾਬ ਚੰਦ ਕਟਾਰੀਆ। ਅਜਿਹੇ ਸਿਲਸਿਲੇ ਦੇ ਵਿੱਚ ਭਾਜਪਾ ਦਾ ਜਿਹੜਾ ਅਗਲਾ ਸਿਆਸੀ ਕਦਮ ਪੰਜਾਬ ਦੇ ਵਿੱਚ, ਉਹਨੂੰ ਆਪਾਂ ਕਿਵੇਂ ਦੇਖਦੇ ਹਾਂ ਸਾਰੇ ਮਾਹੌਲ ਦੇ ਵਿੱਚ ਕਿ ਜਿਹੜੀ ਹੈ ਗਵਰਨਰ ਵੱਲੋਂ ਵੀ ਇੱਕ ਸਰਪ੍ਰਸਤੀ ਹਾਸਲ ਹੋਏਗੀ ਵੱਡੇ ਪੱਧਰ ਉੱਤੇ ਭਾਜਪਾ ਨੂੰ ਵਿਧੀ ਵਿਧਾਨ ਦੇ ਤਹਿਤ? ਜੀ
ਭਿੰਡਰ ਸਾਹਿਬ, ਇਹ ਦੇਖੋ, ਭਾਰਤੀ ਜਨਤਾ ਪਾਰਟੀ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਉੱਪਰ ਉਹਨਾਂ ਦੀ ਅੱਖ ਹੈ ਤੇ ਉਹ ਪੰਜਾਬ ਦੇ ਵਿੱਚ ਆਪਣੀ ਸ਼ਕਤੀ ਫੈਲਾਉਣ ਦੇ ਲਈ ਹਰ ਕੋਸ਼ਿਸ਼, ਸੰਭਵ ਕੋਸ਼ਿਸ਼ ਕਰ ਰਹੇ ਨੇ, ਲਗਾਤਾਰ ਕਰ ਰਹੇ ਨੇ। ਤੇ ਇਹ ਵੀ ਇੱਕ ਉਹਨਾਂ ਦਾ ਇੱਕ ਹੁਣ ਉਹਨੂੰ ਸਭ ਤੋਂ ਵੱਧ ਜਿਹੜਾ ਕਿ 2024 ਦੀ ਪਾਰਲੀਮੈਂਟ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦਾ ਵੋਟ ਪਰਸੈਂਟੇਜ ਵੱਧ ਜਾਣਾ ਉਹਨਾਂ ਨੂੰ ਪੂਰਾ ਹੌਸਲਾ ਦੇ ਰਿਹਾ ਹੈ। ਤੇ ਇੱਥੋਂ ਦੀ ਜਿਹੜੀ ਇੱਕੋ ਇੱਕ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਬੈਂਕ ਘਟ ਜਾਣਾ, ਇਹ ਸਪੇਸ ਹਾਸਲ ਕਰਨ ਦੇ ਲਈ ਲਾਜ਼ਮੀ ਹੈ ਕਿ ਭਾਰਤੀ ਜਨਤਾ ਪਾਰਟੀ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਦੀਆਂ ਸਾਰੀਆਂ ਗਿਣਤੀਆਂ ਮਿਣਤੀਆਂ, ਸਿਆਸੀ ਦਾਅ ਪੇਚ, ਪ੍ਰਸ਼ਾਸਨਿਕ ਦਾਅ ਪੇਚ, ਹਰ ਢੰਗ ਨਾਲ ਉਹ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਇੱਕ ਪਾਰਟੀ ਦੇ ਤੌਰ ਤੇ, ਵੱਡੀ ਪਾਰਟੀ ਦੇ ਤੌਰ ਤੇ ਖੜਾ ਕਰਨ ਦੇ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਨੇ। ਤੇ ਇਸ ਸੰਬੰਧ ਦੇ ਵਿੱਚ ਜਿਵੇਂ ਕਿ ਸ਼੍ਰੀ ਸੁਨੀਲ ਜਾਖੜ ਜੀ ਪਿਛਲੇ ਸਮੇਂ ਤੋਂ ਕੁਝ ਸਰਗਰਮੀਆਂ ਤੋਂ ਬਾਹਰ ਸਨ, ਪਰੰਤੂ ਹੁਣ ਉਹਨਾਂ ਨੇ ਜਿਵੇਂ ਕਿ ਭਾਰਤੀ ਜਨਤਾ ਪਾਰਟੀ ਦੇ ਮੈਂਬਰਸ਼ਿਪ ਦੇ ਲਈ ਆਗਾਜ਼ ਕਰ ਦਿੱਤਾ ਤੇ ਇਹਦਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਹਰ ਪੱਧਰ ਦੇ ਉੱਪਰ ਆਪਣੀ ਕਾਡਰ ਨੂੰ ਮਜ਼ਬੂਤ ਕਰੇਗੀ, ਆਪਣੀ ਮੈਂਬਰਸ਼ਿਪ ਵਧਾਏਗੀ ਤੇ ਜਿਹੜਾ ਕਿ ਪ੍ਰਸ਼ਾਸਨਿਕ ਤੌਰ ਤੇ ਉਹਨਾਂ ਨੂੰ ਲੋੜ ਹੈ ਉਸ ਸੰਬੰਧ ਦੇ ਵਿੱਚ ਪ੍ਰਸ਼ਾਸਨਿਕ ਪੱਧਰ ਦੇ ਉੱਪਰ ਰਾਜਪਾਲ ਜੀ ਤੋਂ ਵੀ, ਬੇਸ਼ੱਕ ਰਾਜਪਾਲ ਚੁਣੀ ਹੋਈ ਸਰਕਾਰ ਦੇ ਹੁੰਦੇ ਆ, ਰਾਜਪਾਲ ਪਾਸ ਇੰਨੀਆਂ ਸ਼ਕਤੀਆਂ ਨਹੀਂ ਹੁੰਦੀਆਂ, ਪਰੰਤੂ ਜਿਵੇਂ ਕਿ ਰਾਜਪਾਲ ਜੀ ਨੇ ਪਿਛਲੇ ਸਮੇਂ ਦੇ ਵਿੱਚ ਆਪਣਾ ਅਹੁਦਾ ਸੰਭਾਲਣ ਤੋਂ ਬਾਅਦ ਹੀ ਪ੍ਰਬੰਧਕੀ ਸਕੱਤਰਾਂ ਨਾਲ ਮੀਟਿੰਗਾਂ ਕੀਤੀਆਂ ਤੇ ਇਹਦੇ ਤੋਂ ਲੱਗਦਾ ਕਿ ਸਰਕਾਰ, ਕੇਂਦਰ ਸਰਕਾਰ ਜਾਂ ਭਾਰਤੀ ਜਨਤਾ ਪਾਰਟੀ ਹਰ ਸੰਭਵ ਕੋਸ਼ਿਸ਼ ਕਰੇਗੀ ਜਿੱਥੋਂ ਤੱਕ ਕਿ ਉਹ ਆਪਣੀ ਕਾਡਰ ਨੂੰ, ਆਪਣੀ ਪਾਰਟੀ ਨੂੰ ਮਜ਼ਬੂਤ ਕਰ ਸਕੇ ਤੇ ਆਪਣੀ ਜਿਹੜੀ ਸੱਤਾ ਦੇ ਉੱਪਰ ਪ੍ਰਾਪਤ ਕਰ ਸਕੇ, ਕਿਉਂਕਿ ਹੁਣ ਦੇ ਹਾਲਾਤ ਇਹ ਨੇ ਕਿ ਸ਼੍ਰੋਮਣੀ ਅਕਾਲੀ ਦਲ, ਜਿਹੜਾ ਖੇਤਰੀ ਪਾਰਟੀ ਜਿਹਨੇ ਲੰਬਾ ਸਮਾਂ ਪੰਜਾਬ ਦੇ ਲਈ ਰਾਜ ਕੀਤਾ, ਉਹ ਇੰਨੀ ਪਾਟੋ ਧਾੜ ਹੋਈ ਪਈ ਹੈ, ਉਹਨਾਂ ਦਾ ਆਪਸੀ ਵਿਰੋਧ ਇੰਨੇ ਤਿੱਖੇ ਹੋ ਰਹੇ ਨੇ ਤੇ ਉਹ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਤਿੱਖੇ ਹੋ ਸਕਦੇ ਨੇ। ਇਸੇ ਤਰ੍ਹਾਂ ਜਿਹੜੀਆਂ ਕਿਸਾਨ ਜਥੇਬੰਦੀਆਂ, ਜਿਨ੍ਹਾਂ ਤੋਂ ਬਹੁਤ ਵੱਡੀਆਂ ਆਸਾਂ ਸਨ, ਜਿਨ੍ਹਾਂ ਨੇ ਕੇਂਦਰ ਦੀ ਸਰਕਾਰ ਨੂੰ ਝੁਕਾ ਕੇ ਤਿੰਨ ਖੇਤੀ ਕਾਲੇ ਕਾਨੂੰਨਾਂ ਨੂੰ ਵਾਪਸ ਕਰਵਾ ਲਿਆ ਸੀ, ਉਹ ਵੀ ਕਾਫੀ ਵੱਡੇ ਉਹਨਾਂ ਦੇ ਵਿੱਚ ਵੀ ਡਿਫਰੈਂਸ ਨੇ ਤੇ ਇੱਕ ਧਿਰ ਮੋਰਚਾ ਲਾਈ ਬੈਠੀ ਹੈ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ, ਦੂਸਰੇ ਕਿਸਾਨ ਆਪਣਾ ਹੋਰ ਪ੍ਰੋਗਰਾਮ ਦੇ ਰਹੇ ਨੇ ਤੇ ਅੱਡੋ ਅੱਡ ਪਾਸੇ ਨੂੰ ਚੱਲ ਰਹੀ ਹੈ। ਤੇ ਜਦ ਕਿ ਲੋੜ ਇਸ ਵੇਲੇ ਸਾਰੀਆਂ ਧਿਰਾਂ ਨੂੰ ਇਕੱਠੇ ਹੋ ਕੇ ਆਪਣੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਦੇ ਲਈ ਅੱਗੇ ਵਧਣ ਦੀ ਜ਼ਰੂਰਤ ਸੀ। ਇਸ ਸੰਬੰਧ ਦੇ ਵਿੱਚ ਇਹ ਭਾਰਤੀ ਜਨਤਾ ਪਾਰਟੀ ਨੇ ਸਾਰਾ ਕੁਝ ਇਸ ਨੂੰ ਵਾਚ ਕਰਕੇ ਪੂਰੀ ਤਰ੍ਹਾਂ ਘੋਖ ਕੇ ਉਹਨਾਂ ਨੇ ਆਪਣਾ ਜਿਹੜਾ ਅਗਲਾ ਪਲਾਨ ਬਣਾ ਲਿਆ ਤੇ ਇਹਦੇ ਪਿੱਛੇ ਜ਼ਰੂਰੀ ਹੈ, ਲਾਜ਼ਮੀ ਹੈ ਕਿ ਭਾਰਤੀ ਜਨਤਾ ਪਾਰਟੀ ਹਰ ਸੰਭਵ ਕੋਸ਼ਿਸ਼ ਕਰਕੇ ਪੰਜਾਬ ਦੇ ਵਿੱਚ ਆਪਣੀਆਂ ਜੜ੍ਹਾਂ ਲਾਉਣ ਦੇ ਲਈ ਕੋਸ਼ਿਸ਼ ਕਰੇਗੀ। ਜੀ ਪਿੰਡੂ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਬਾਰਡਰ ਏਰੀਆ ਪੰਜਾਬ ਦੇ ਵਿੱਚ ਜਿਹੜਾ ਸਿਆਸੀ ਲਾਹਾ ਲੈਣ ਲਈ ਭਾਜਪਾ ਨੇ ਜਿਹੜੀ ਇਹ ਹੁਣ ਮਸ਼ਕ ਸ਼ੁਰੂ ਕੀਤੀ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਅਹਿਮ ਇੱਕ ਸਿਆਸੀ ਕਹਿਣ ਦਾ ਭਾਵ ਕਿ ਘਟਨਾ ਹੈ, ਕਿਉਂਕਿ ਸੁਨੀਲ ਜਾਖੜ ਕਾਂਗਰਸ ਵੱਲੋਂ ਆਏ, ਪਿਛਲੇ ਸਮੇਂ ਉਹਨਾਂ ਬਾਰੇ ਕਈ ਤਰ੍ਹਾਂ ਦੀਆਂ ਸਿਆਸੀ ਚਰਚਾਵਾਂ ਉੱਠੀਆਂ ਕਿ ਸ਼ਾਇਦ ਉਹ ਪਤਾ ਨਹੀਂ ਕੀ ਕਰਨਗੇ ਅਗਲੇ ਸਮੇਂ, ਉਹਨਾਂ ਦੀ ਸਿਆਸੀ ਜਿਹੜੀ ਹੈ ਅਗਲੀ ਜਿਹੜੀ ਪਾਰੀ ਜਾਂ ਕਦਮ ਕਿਵੇਂ ਰਹਿਣਗੇ, ਪਰੰਤੂ ਅੱਜ ਉਹ ਜਿਹੜੀ ਹੈ ਪੰਜਾਬ ਦੀ ਜਿਹੜੀ ਹੈ ਅਗਲੀ ਭਾਜਪਾ ਦੀ ਸਿਆਸੀ ਮਸ਼ਕ ਦੇ ਵਿੱਚ ਉਹ ਮੋਹਰੀਆਂ ਸਫਾਂ ਦੇ ਵਿੱਚ ਮੁੜ ਉਹਨਾਂ ਨੇ ਕਮਾਂਡ ਇੱਕ ਵਾਰ ਸੰਭਾਲੀ ਹੈ, ਕਹਿਣ ਦਾ ਭਾਵ। ਪਰ ਦੂਜੇ ਬੰਨੇ ਭਾਜਪਾ ਦੀ ਇੱਕ ਸਟ੍ਰੈਟਜੀ ਹੈ ਡਾਕਟਰ ਸਾਹਿਬ ਕਿ ਬਾਹਰੋਂ ਆਏ ਦੂਜੀਆਂ ਪਾਰਟੀਆਂ ਦੇ ਜਿਹੜੇ ਵੱਡੇ ਆਗੂ ਨੇ ਉਹਨਾਂ ਨੂੰ ਚੰਗਾ ਪ੍ਰਸ਼ਾਸਨਿਕ ਅਹੁਦਾ ਨਵਾਜਦੀ ਹੈ। ਆਪਾਂ ਦੇਖਿਆ ਹੀ ਹੈ ਕਿ ਜਿਵੇਂ ਰਵਨੀਤ ਸਿੰਘ ਬਿੱਟੂ ਕਾਂਗਰਸ ਦੇ ਵੱਲੋਂ ਆਏ, ਭਾਵੇਂ ਉਹ ਹਾਰ ਗਏ ਚੋਣ, ਪਹਿਲਾਂ ਟਿਕਟ ਦਿੱਤੀ ਅਹਿਮ ਸ਼ਹਿਰ ਲੁਧਿਆਣਾ ਦੀ, ਫਿਰ ਉਹਨਾਂ ਨੂੰ ਜਿਹੜੀ ਹੈ ਕੇਂਦਰੀ ਰਾਜ ਮੰਤਰੀ ਬਣਾਇਆ, ਅੱਗੋਂ ਰਾਜ ਸਭਾ ਮੈਂਬਰ Rajasthan ਤੋਂ ਦਿੱਤੀ ਟਿਕਟ ਭਰੀ ਉਹਨਾਂ ਦੀ। ਖੈਰ ਇਸੇ ਤਰ੍ਹਾਂ ਗੁਆਂਢੀ ਰਾਜ ਆਪਾਂ ਹਰਿਆਣਾ ਦੀ ਗੱਲ ਕਰ ਲਈਏ, ਕਿਉਂਕਿ ਹਰਿਆਣਾ ਦਾ ਜ਼ਿਕਰ ਪਹਿਲਾਂ ਵੀ ਆਉਂਦਾ ਰਿਹਾ ਕਿ ਅੱਜ ਦੀ ਬੈਠਕ ਦੇ ਵਿੱਚ ਜਿਹੜੀ ਕਿਸਾਨਾਂ ਨਾਲ ਹੁੰਦੀ ਹੈ ਪਟਿਆਲੇ, ਉਹਦੇ ਵਿੱਚ ਹਰਿਆਣੇ ਦੇ ਅਧਿਕਾਰੀ ਵੀ ਸ਼ਾਮਲ ਸਨ। ਤੇ ਜੇਕਰ ਆਪਾਂ ਸਿਆਸੀ ਲਿਹਾਜ਼ ਦੀ ਗੱਲ ਕਰ ਲਈਏ, ਭਾਜਪਾ ਜਿਵੇਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਬਾਹਰੋਂ ਬਾਕੀਆਂ ਪਾਰਟੀ ਦੇ ਆਏ ਆਗੂਆਂ ਨੂੰ ਜਿਹੜੇ ਭਾਜਪਾ ਸ਼ਾਮਲ ਹੁੰਦੇ ਨੇ ਉਹਨਾਂ ਉੱਤੇ ਚੰਗਾ ਹੱਥ ਰੱਖਦੀ ਹੈ। Kiran ਚੌਧਰੀ ਜਿਹੜੇ ਕਿ ਹਰਿਆਣੇ ਦੇ ਵਿੱਚ ਇੱਕ ਵੱਡੇ ਸਿਆਸੀ ਘਰਾਣੇ ਦੇ ਪਰਿਵਾਰ ਦੇ ਵਿੱਚੋਂ ਨੇ, ਉਹਨਾਂ ਨੇ ਵੀ ਪਿਛਲੇ ਸਮੇਂ ਕਾਂਗਰਸ ਨੂੰ ਅਲਵਿਦਾ ਕਿਹਾ ਤੇ ਭਾਜਪਾ ਜੁਆਇਨ ਕਰ ਲਈ, ਤੇ ਅੱਜ ਉਹਨਾਂ ਨੂੰ ਵੀ ਉੱਥੋਂ ਹਰਿਆਣੇ ਦੇ ਵਿੱਚੋਂ ਬਤੌਰ ਰਾਜ ਸਭਾ ਉਹਨਾਂ ਨੇ ਨਾਮਜ਼ਦਗੀ ਭਰ ਦਿੱਤੀ।
ਤੇ ਵੱਡੀ ਪੱਧਰ ਉੱਤੇ ਸੰਭਾਵਨਾ ਵੀ ਹੋਈ ਕਿ Kiran ਚੌਧਰੀ ਵੀ ਹੁਣ ਅਗਲੀ ਰਾਜ ਸਭਾ ਮੈਂਬਰ ਬਣਨਗੇ ਭਾਜਪਾ ਤੋਂ ਹਰਿਆਣੇ ਦੇ ਵਿੱਚੋਂ। ਇਸ ਤੋਂ ਪਹਿਲਾਂ ਚਰਚਾ ਜ਼ਰੂਰ ਸੀ ਕਿ ਸ਼ਾਇਦ ਰਵਨੀਤ ਸਿੰਘ ਬਿੱਟੂ ਨੂੰ ਜਿਹੜੀ ਹੈ ਰਾਜ ਸਭਾ ਦੀ ਜਿਹੜੀ ਹੈ ਨੁਮਾਇੰਦਗੀ ਉਹ ਹਰਿਆਣੇ ਚੋਂ ਦੇਣ, ਪਰੰਤੂ ਉੱਥੇ Kiran ਚੌਧਰੀ ਨੇ ਅੱਜ ਨਾਮਜ਼ਦਗੀ ਦਾਖਲ ਕੀਤੇ ਨੇ। ਖੈਰ, ਅੱਜ ਦਾ ਇਹ ਸਾਰਾ ਵੱਖ-ਵੱਖ ਪੱਖਾਂ ਦਾ ਮਾਮਲਾ, ਡਾਕਟਰ ਸਾਹਿਬ, ਤੁਸੀਂ ਬੜੇ ਵਿਸਤਾਰ ਨਾਲ ਇਹ ਸਾਰਾ ਕੁਝ ਖੋਲ੍ਹਿਆ। ਚੈਨਲ e-Mission Punjabi ਲਈ ਆਪਣਾ ਬੜਾ ਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.